ਟਿੱਕੀਆਂ ਕਹਿੰਦੇ ਬੜੀਆਂ ਲਾਜਵਾਬ ਹੁੰਦੀਆਂ ਨੇ, ਕੀ ਪਾਉਣੇ ਹੋ ਟਿੱਕੀਆਂ 'ਚ ਇਹੋ ਜਿਹਾ?
ਭਾਜੀ, ਗਰਮ ਮਸਾਲੇ ਹੁੰਦੇ ਆ ਜੀ, ਬਾਕੀ ਸਮਾਨ ਹੁੰਦੇ ਆ। ਪੰਜਾਹ ਸਾਲ ਤੇ ਉੱਪਰ ਹੋ ਗਿਆ ਕੰਮ ਕਰਦੇ ਨੂੰ। ਸਾਡੇ ਨਾਲ ਤਾਂ ਪਿੱਛੇ ਹੋਰ ਬੜੇ ਆ ਗਏ ਹੈਗੇ। ਮਾਰਕੀਟ ਦਾ ਜਿਹੜੇ ਹੈਬੋਵਾਲ ਵਗੈਰਾ ਹੋਰ ਹੈਗੇ, ਦਸ ਰੁਪਏ ਗੱਜ ਜਗ੍ਹਾ ਹੁੰਦੀ ਸੀ, ਅਸੀਂ ਉਹਦੇ ਪਹਿਲੇ ਤੇ ਕੰਮ ਕਰਦੇ ਪਏ।
ਖਾਸ ਕੀ ਪਾਉਣੇ ਹੋ ਇਹੋ ਜਿਹਾ?
ਗਰਮ ਮਸਾਲੇ ਹੁੰਦੇ ਆ, ਅਸੀਂ ਆਪਣਾ ਪੀਸੀ ਦਾ, ਆਪਣਾ ਬਣਾਈ ਦਾ ਸਾਰਾ ਕੁਝ, ਆਪਣੀ ਚਟਨੀ ਬਣਾਈ ਦਾ, ਆਪਣਾ ਸਾਰਾ ਕੁਝ ਹੁੰਦਾ। ਬੱਚੇ ਵੀ ਨਾਲ ਲੱਗੇ ਹੁੰਦੇ ਆ, ਲੇਬਰ ਨਾਲ ਲੱਗੀ ਹੁੰਦੀ ਹੈ।
ਕਿਹੜੀਆਂ ਕਿਹੜੀਆਂ ਟਿੱਕੀਆਂ ਫਿਰ ਤੁਸੀਂ ਬਣਾਉਣੇ ਹੋ ਇੱਥੇ?
ਇਹ ਬੰਨ ਟਿੱਕੀ ਹੈ ਜੀ, ਇਹ ਸਾਡੀ ਬੜੀ ਮਸ਼ਹੂਰ ਹੈਗੀ। ਜਦੋਂ ਸੇ ਅਸੀਂ ਬਣਾਉਂਦੇ ਪਏ ਸੀ, ਹੁਣ ਤਾਂ ਸਾਡੀ ਨਕਲ ਬਹੁਤ ਉਤਾਰ ਲਿੱਤਾ, ਨਹੀਂ ਤਾਂ ਕੋਈ ਆਮ ਬੰਦਾ ਨਹੀਂ ਬਣਾਉਂਦਾ ਸੀ।
ਟਿੱਕੀਆਂ ਤੋਂ ਬਿਨਾਂ ਹੋਰ ਵੀ ਕੋਈ ਚੀਜ਼ ਬਣਾਉਣੇ ਹੋ?
ਗੋਲ ਗੱਪੇ ਹੈਗੇ ਜੀ, ਟਿੱਕੀ ਹੈਗੀ। ਬਾਕੀ ਅਸੀਂ ਬੰਬੇ ਦੇ ਜਦੋਂ ਵੱਡੇ ਹੋਟਲ ਤੇ ਕਾਂਡ ਹੋਇਆ ਸੀ, ਉਹ ਨੇਪਾਲੀ ਲਿਆਇਆ ਬਰਗਰ, ਉਧਰ ਲਗਾਇਆ ਹੈਗਾ, ਸਮਝ, ਬਹੁਤ ਮਸ਼ਹੂਰ ਬਰਗਰ ਹੈਗਾ, ਪੰਜਾਹ ਰੁਪਏ, ਚਾਲੀ ਰੁਪਏ ਦਾ। ਮਨਚੂਰੀਅਨ ਹੈ, ਨੂਡਲ ਹੈ, ਹੋਰ ਸਮਾਨ ਕਈ ਹੈਗੇ।
ਅੰਕਲ ਜੀ, ਕੀ ਹਾਲ ਚਾਲ ਨੇ?
ਠੀਕ ਹੈ ਜਨਾਬ।
ਤੇ ਟਿੱਕੀਆਂ ਕਹਿੰਦੇ ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਮਸ਼ਹੂਰ ਵੀ ਬੜੇ ਹੋ, ਟਿੱਕੀਆਂ ਕਹਿੰਦੇ ਬੜੀਆਂ ਲਾਜਵਾਬ ਹੁੰਦੀਆਂ ਨੇ, ਕੀ ਪਾਉਣੇ ਹੋ ਟਿੱਕੀਆਂ 'ਚ ਇਹੋ ਜਿਹਾ?
ਭਾਜੀ, ਗਰਮ ਮਸਾਲੇ ਹੁੰਦੇ ਆ ਜੀ, ਬਾਕੀ ਸਮਾਨ ਹੁੰਦੇ ਆ। ਅਸੀਂ ਤਰੇਹਠ ਸਾਲ ਦੀ ਉਮਰ ਹੋ ਗਈ ਨਾ, ਤਿਹੱਤਰ ਸਾਲ ਦੀ ਉਮਰ ਹੋ ਗਈ, ਤਾਂ ਅਸੀਂ ਪੰਜਾਹ ਸਾਲ ਤੇ ਉੱਪਰ ਹੋ ਗਿਆ ਕੰਮ ਕਰਦੇ ਨੂੰ, ਸਮਝਿਆ। ਸਾਡੇ ਨਾਲ ਤਾਂ ਪਿੱਛੇ ਹੋਰ ਬੜੇ ਆ ਗਏ ਹੈਗੇ, ਲੇਕਿਨ ਅਸੀਂ ਸ਼ੁਰੂ ਸੇ ਸਾਡਾ ਕੰਮ ਰਿਹਾ। ਜਦੋਂ ਇਹ ਨਾਲਾ, ਇਹ ਤੁਸੀਂ ਖੜੇ ਜਿੱਥੇ ਹੈਗੇ, ਇਹ ਗੰਦਾ ਨਾਲਾ ਹੁੰਦਾ ਸੀ, ਲੋਕੀ ਇੱਥੇ ਲੰਘ ਨਹੀਂ ਪਾਉਂਦੇ ਸੀ। ਉਹਦੇ ਪਹਿਲੇ ਤੇ ਆਹ ਸਾਹਮਣੇ ਡੰਗਰਾਂ ਦਾ ਹਸਪੀਟਲ ਹੈਗਾ, ਸਮਝਿਆ। ਇੱਥੇ ਅਸੀਂ ਕੰਮ ਕਰਦੇ ਸੀ ਜਦੋਂ ਜਦੋਂ ਮਾਰਕੀਟ ਦਾ ਜਿਹੜੇ ਹੈਬੋਵਾਲ ਵਗੈਰਾ ਹੋਰ ਹੈਗੇ, ਦਸ ਰੁਪਏ ਗੱਜ ਜਗ੍ਹਾ ਹੁੰਦੀ ਸੀ, ਅਸੀਂ ਉਹਦੇ ਪਹਿਲੇ ਤੇ ਕੰਮ ਕਰਦੇ ਪਏ। ਲੇਕਿਨ ਇਸ ਟਾਈਮ ਇਹ ਬਾਜ਼ਾਰ ਤੇ ਭੀੜ ਨਹੀਂ ਤਾਂ ਇੱਥੇ ਬਾਜ਼ਾਰ ਤੇ ਕੁਝ ਹੁੰਦਾ ਹੀ ਨਹੀਂ ਸੀ। ਟਮਾ ਟਮਾ ਸਾਰੇ ਮਕਾਨ ਹੁੰਦੇ ਸੀ, ਇੱਕ ਅੱਧੀ ਦੁਕਾਨਾਂ ਹੁੰਦੀ ਸੀ।
ਟਿੱਕੀਆਂ 'ਚ ਖਾਸ ਕੀ ਇਹੋ ਜਿਹਾ? ਕਹਿੰਦੇ ਤੁਹਾਡੇ ਚਰਚੇ ਬੜੇ ਨੇ, ਟਿੱਕੀਆਂ ਬੜੀਆਂ ਮਸ਼ਹੂਰ ਨੇ, ਖਾਸ ਕੀ ਪਾਉਣੇ ਹੋ ਇਹੋ ਜਿਹਾ?
ਗਰਮ ਮਸਾਲੇ ਹੁੰਦੇ ਆ, ਅਸੀਂ ਆਪਣਾ ਪੀਸੀ ਦਾ, ਆਪਣਾ ਬਣਾਈ ਦਾ ਸਾਰਾ ਕੁਝ, ਆਪਣੀ ਚਟਨੀ ਬਣਾਈ ਦਾ, ਆਪਣਾ ਸਾਰਾ ਕੁਝ ਹੁੰਦਾ। ਅਸੀਂ ਬੱਚੇ ਵੀ ਨਾਲ ਲੱਗੇ ਹੁੰਦੇ ਆ, ਲੇਬਰ ਨਾਲ ਲੱਗੀ ਹੁੰਦੀ ਹੈ, ਅਸੀਂ ਆਪ ਕੰਮ।
ਕਿਹੜੀਆਂ ਕਿਹੜੀਆਂ ਟਿੱਕੀਆਂ ਫਿਰ ਤੁਸੀਂ ਬਣਾਉਣੇ ਹੋ ਇੱਥੇ?
ਇਹ ਬੰਨ ਟਿੱਕੀ ਹੈ ਜੀ, ਇਹ ਸਾਡੀ ਬੜੀ ਮਸ਼ਹੂਰ ਹੈਗੀ। ਜਦੋਂ ਸੇ ਅਸੀਂ ਬਣਾਉਂਦੇ ਪਏ ਸੀ, ਹੁਣ ਤਾਂ ਸਾਡੀ ਨਕਲ ਬਹੁਤ ਉਤਾਰ ਲਿੱਤਾ, ਨਹੀਂ ਤਾਂ ਕੋਈ ਆਮ ਬੰਦਾ ਨਹੀਂ ਬਣਾਉਂਦਾ ਸੀ। ਅਸੀਂ ਸ਼ੁਰੂ ਸੇ ਇਹੀ ਸਟਾਫ ਟਿੱਕੀ ਹੈ, ਆਲੂ ਟਿੱਕੀ ਹੋ ਗਈ। ਇਹ ਖੰਭੇ ਲੱਗੇ ਨੇ, ਸਾਡੀ ਰੇਹੜੀ ਬਹੁਤ ਵੱਡੀ ਲੱਗੀ ਹੁੰਦੀ ਸੀ ਇੱਥੇ, ਖੰਭੇ ਕਰਕੇ ਅਸੀਂ ਟੇਬਲ ਤੇ ਆ ਗਏ ਹੈਗੇ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਟਿੱਕੀਆਂ ਬਣਾਉਂਦਿਆਂ ਨੂੰ?
ਪੰਜਾਹ ਸਾਲ ਦੇ ਉੱਪਰ ਹੋ ਗਿਆ ਜੀ।
ਸਮਝਿਆ? ਤਿਹੱਤਰ ਸਾਲ ਦੀ ਉਮਰ ਹੋਈ, ਪੰਜਾਹ ਸਾਲ ਦੇ ਉੱਪਰ ਹੋ ਗਿਆ ਕਿ ਹਾਂ ਵੀ ਇਹ ਕੰਮ ਕਰਦੇ ਨੂੰ।
ਟਿੱਕੀਆਂ ਤੋਂ ਬਿਨਾਂ ਹੋਰ ਵੀ ਕੋਈ ਚੀਜ਼ ਬਣਾਉਣੇ ਹੋ?
ਗੋਲ ਗੱਪੇ ਹੈਗੇ ਜੀ, ਟਿੱਕੀ ਹੈਗੀ। ਬਾਕੀ ਅਸੀਂ ਬੰਬੇ ਦੇ ਜਦੋਂ ਵੱਡੇ ਹੋਟਲ 'ਤੇ ਕਾਂਡ ਹੋਇਆ ਸੀ, ਉਹ ਨੇਪਾਲੀ ਲਿਆਇਆ ਬਰਗਰ, ਉਧਰ ਲਗਾਇਆ ਹੈਗਾ, ਸਮਝਿਆ? ਬਹੁਤ ਮਸ਼ਹੂਰ ਬਰਗਰ ਹੈਗਾ, ਪੰਜਾਹ ਰੁਪਏ, ਚਾਲੀ ਰੁਪਏ ਦਾ। ਮਨਚੂਰੀਅਨ ਹੈ, ਨੂਡਲ ਹੈ, ਹੋਰ ਸਮਾਨ ਕਈ ਹੈਗੇ।
ਜੇ ਸੰਘਰਸ਼ ਦੀ ਗੱਲ ਕਰੀਏ ਤਾਂ ਕਿੰਨਾ ਕੁ ਸੰਘਰਸ਼ ਰਿਹਾ? ਕਿਉਂਕਿ ਤੁਸੀਂ ਪੰਜਾਹ ਸਾਲ ਤੋਂ ਰੇਹੜੀ ਲਗਾ ਰਹੇ ਹੋ, ਫਿਰ ਕਦੇ ਸੋਚਿਆ ਨਹੀਂ ਵੀ ਕੋਈ ਅਸੀਂ ਵੱਡੀ ਦੁਕਾਨ ਖੋਲ੍ਹ ਲਈਏ, ਕਿਤੇ ਇਸ ਤਰ੍ਹਾਂ ਦਾ ਕੋਈ ਰੈਸਟੋਰੈਂਟ ਬਣ ਜਾਏ?
ਦੁਕਾਨ ਤੇ ਛੋਟੀ ਜਿਹਾ, ਬਿੰਦਰਾ ਡੀਸੀ ਆਇਆ ਸੀ, ਉਹਨੇ ਲਾਟ ਕੀਤਾ ਸੀ। ਆ ਸਾਰੇ ਡੰਗਰਾਂ ਦਾ ਹਸਪੀਟਲ ਹੁੰਦਾ ਸੀ, ਉਹਦੇ ਬਾਹਰ ਬਾਰਾਂ ਬਾਰਾਂ ਸੌ ਰੁਪਏ ਦੁਕਾਨਾਂ ਦੇ ਗਿਆ ਸੀ। ਇਤਨੀ ਵਾਰ ਦੁਕਾਨ ਦੀ ਪੰਜਾਹ ਲੱਖ ਰੁਪਏ ਕੀਮਤ ਹੈਗੀ। ਅਸੀਂ ਉਦੋਂ ਤੇ ਕਰਦੇ ਪਏ ਦੁਕਾਨ ਤੇ, ਇਤਨਾ ਮਜ਼ਾ ਨਹੀਂ ਆਇਆ ਜਿਹੜਾ ਅਸੀਂ ਕੰਮ ਦੁਕਾਨ ਤੇ ਵੀ ਕੀਤਾ ਸੀ। ਦੁਕਾਨ ਤੇ ਕੰਮ ਚੱਲਿਆ ਨਹੀਂ। ਜਿਹੜਾ ਚੌਕ ਦੇ ਆ ਸਾਰੇ ਪਾਸੇ ਘੁੰਮਦਾ ਆ। ਪਿੰਡੀ ਇਧਰ ਬਿਜਲੀ ਮਾਰਕੀਟ ਹੈ, ਚੌੜਾ ਬਾਜ਼ਾਰ ਹੈ, ਇਧਰ ਕੰਬਲ ਮਾਰਕੀਟ ਹੈ, ਗੁੱਜਰ ਰੋਡ। ਇੱਥੇ ਰੇਹੜੀ ਦਾ ਮਜ਼ਾ ਹੀ ਹੋਰ ਹੈਗਾ ਕੋਈ।
ਸੋ ਇਹ ਫਿਰ ਦਿਮਾਗ 'ਚ ਕਿਵੇਂ ਆਇਆ ਵੀ ਟਿੱਕੀਆਂ ਤਾਂ ਕਿਉਂਕਿ ਆਮ ਲੋਕ ਆਲੂ ਵਾਲੀਆਂ ਟਿੱਕੀਆਂ ਹਨਾ ਵੇਚਦੇ ਆ ਤੇ ਛੋਲੇ ਵਾਲੀਆਂ ਟਿੱਕੀਆਂ ਹੁੰਦੀਆਂ ਨੇ, ਚਣੇ ਵਾਲੀਆਂ, ਤੇ ਇਹ ਦਿਮਾਗ 'ਚ ਕਿਵੇਂ ਆ ਗਿਆ ਵੀ ਅਸੀਂ ਜਿਹੜਾ ਇੱਕ ਡਬਲ ਰੋਟੀ ਦੇ ਉੱਪਰ ਲਾ ਕੇ ਟਿੱਕੀ ਦੇਈਏ?
ਇਹ ਕਈ ਬੰਦੇ ਆਉਂਦੇ, ਕਹਿੰਦੇ ਕਿ ਹਾਂ ਵੀ ਸਾਨੂੰ ਉੱਪਰ ਉਹਦੇ ਟਿੱਕੀ ਚਪਕਾ ਦਿਓ। ਅਸ ਸਾਡੇ ਦਿਮਾਗ ਤੇ ਆਇਆ ਕਿ ਹਾਂ ਵੀ ਉੱਪਰ ਮੱਲਾ ਮਸਾਲਾ ਵਿੱਚ ਪਾ ਦਈਏ ਤਾਂ ਟਿੱਕੀ ਵਿੱਚ ਲਗਾ ਦਈਏ। ਲਗਾਇਆ, ਬੰਦੇ ਬੜੇ ਖੁਸ਼ ਹੋਏ ਕਿ ਹਾਂ ਵੀ ਅਸੀਂ ਇਹ ਖਾਣਾ ਹੈ।
ਤੇ ਹੁਣ ਇੱਕ ਜਿਹੜੀ ਬੰਨ ਵਾਲੀ ਟਿੱਕੀ ਹੈ ਡਬਲ ਰੋਟੀ ਵਾਲੀ, ਉਹਨੂੰ ਰੈਡੀ ਕਰ ਦਿਓ, ਇੱਕ ਪਲੇਟ ਲਗਾ ਕੇ ਤੁਹਾਨੂੰ ਦਿਖਾਓ ਵੀ ਕਿੱਦਾਂ ਤਿਆਰ ਕਿੱਦਾਂ ਹੁੰਦੀ ਹੈ।
ਠੀਕ।
ਇਹ ਤੁਸੀਂ ਦੇਖ ਸਕਦੇ ਆ ਜਿਹੜੀ ਬੰਨ ਵਾਲੀ ਟਿੱਕੀ ਹੈ ਨਾ, ਉਹ ਇੱਥੇ ਲੱਗਣ ਜਾ ਰਹੀ ਹੈ ਤੇ ਉਹਦੇ ਉੱਪਰ ਵਿੱਚ ਤੁਸੀਂ ਦੇਖ ਸਕਦੇ ਹੋ ਚਣਿਆਂ ਦਾ ਪੇਸਟ, ਉਸ ਤੋਂ ਬਾਅਦ ਆਲੂਆਂ ਦਾ ਪੇਸਟ, ਫਿਰ ਤੇਲ। ਇਹ ਤੇਲ ਦੇ ਵਿੱਚ ਫਰਾਈ ਹੁੰਦੀ ਹੈ ਜੀ?
ਹਾਂਜੀ, ਦੇਸੀ ਘਿਓ ਹੁੰਦਾ ਹੈ ਜੀ ਉਹਦੇ 'ਚ।
ਅੱਛਾ, ਦੇਸੀ ਘਿਓ 'ਚ ਫਰਾਈ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਜੀ, ਟਿੱਕੀਆਂ ਜਿਹੜੀਆਂ ਤੁਹਾਨੂੰ ਇੱਥੇ ਮਿਲਣ ਵਾਲੀਆਂ ਨਾ, ਉਹ ਖਾਸ ਹੋਣ ਵਾਲੀਆਂ, ਕਿਉਂਕਿ ਟਿੱਕੀਆਂ ਜਿਹੜੀਆਂ ਨੇ ਦੇਸੀ ਘਿਓ ਦੇ ਵਿੱਚ ਬਣਦੀਆਂ ਨੇ। ਆਮ ਤੁਸੀਂ ਟਿੱਕੀਆਂ ਰਿਫਾਈਨਡ ਦੇ ਵਿੱਚ ਬਣਦੀਆਂ ਦੇਖੀਆਂ ਹੋਣਗੀਆਂ, ਤਾਂ ਇੱਥੇ ਦੇਸੀ ਘਿਓ ਦੇ ਵਿੱਚ ਤੁਹਾਨੂੰ ਟਿੱਕੀਆਂ ਬਣਦੀਆਂ ਨੇ। ਰੇਟ ਕੀ ਹੈ ਜੀ ਟਿੱਕੀ ਦਾ?
ਟਿੱਕੀ ਪੰਜਾਹ ਦੀ ਦੋ ਹੈਗਾ, ਬੰਦ ਵਾਲੀ ਪੰਜਾਹ ਦੀ ਇੱਕ ਹੈਗੀ।
ਤੇ ਐਡਰੈਸ ਦੱਸ ਦਿਓ, ਤੁਹਾਡਾ ਪੂਰਾ ਐਡਰੈਸ ਕੀ ਹੈ
ਇੱਥੇ ਦਾ ਕਿਤਾਬ ਬਾਜ਼ਾਰ ਚੌਕ ਤੇ ਚਾਰ ਖੰਭੇ ਦੇ ਵਿੱਚ।
ਤੇ ਕਿੰਨੇ ਵਜੇ ਆ ਜਾਂਦੇ ਹੋ, ਕਿਦਾਂ ਛੁੱਟੀ ਵੀ ਕਰਦੇ ਹੋ ਕਿ ਰੋਜ਼ਾਨਾ ਆਉਣੇ ਹੋ?
ਅਸੀਂ ਛੁੱਟੀ ਕਰੀਦਾ ਸਿਰਫ ਹੋਲੀ ਵਾਲੇ ਦਿਨ, ਬਾਕੀ ਬਾਰਾਂ ਮਹੀਨੇ ਤੀਹ ਦਿਨ ਸਾਡਾ ਕੰਮ ਚੱਲਦਾ ਹੀ ਰਹਿੰਦਾ ਹੈ।
ਤੋ ਲਓ ਜੀ, ਇੱਥੇ ਤੁਹਾਨੂੰ ਹੋਲੀ ਵਾਲੇ ਦਿਨ ਸਿਰਫ ਛੁੱਟੀ ਮਿਲਣ ਵਾਲੀ ਹੈ ਤੇ ਬਾਕੀ ਸਾਰੇ ਦਿਨ ਕੰਮ ਚੱਲਦਾ। ਤੇ ਟਿੱਕੀ ਤੁਸੀਂ ਦੇਖ ਸਕਦੇ ਹੋ ਰੈਡੀ ਹੋਣ ਜਾ ਰਹੀ ਹੈ, ਤੇ ਨਾਲ ਕੀ ਕੀ ਐਡ ਕਰੋਗੇ ਸਾਨੂੰ ਦੱਸਦੇ ਜਾਇਓ।
ਆ ਹਰੀ ਚਟਨੀ ਹੈ ਜੀ, ਆ ਮਿੱਠੀ ਚਟਨੀ ਹੈਗਾ ਜੀ, ਵਿੱਚ ਕੇਲੇ ਕੂਲੇ ਪਾਏ ਹੁੰਦੇ ਆ, ਆ ਦਹੀਂ ਹੈਗੀ।
ਆਹ ਮੂਲੀ ਪਿਆਜ਼ ਹੈਗਾ, ਇਹਦੇ ਉੱਪਰ ਲਗਾ ਕੇ ਤਿਆਰ ਕਰਤਾ ਜੀ।
ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਪਲੇਟ ਹੋ ਚੁੱਕੀ ਹੈ ਰੈਡੀ, ਤੇ ਨਾਲ ਜਿਹੜਾ ਇਹਦੇ ਹਰੀ ਚਟਨੀ ਤੁਹਾਨੂੰ ਮਿਲਣ ਵਾਲੀ ਹੈ, ਮਿੱਠੀ ਚਟਨੀ ਤੇ ਨਾਲ ਦਹੀਂ। ਤੇ ਤੁਸੀਂ ਦੇਖ ਸਕਦੇ ਹੋ ਪਲੇਟ। ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਨਾ, ਆਮ ਤੁਸੀਂ ਟਿੱਕੀਆਂ ਖਾਧੀਆਂ ਹੋਣਗੀਆਂ ਜਿਹੜੀਆਂ ਰਿਫਾਈਨਡ ਦੇ ਵਿੱਚ ਬਣਦੀਆਂ ਨੇ, ਪਰ ਇੱਥੇ ਟਿੱਕੀਆਂ ਦੇਸੀ ਘਿਓ ਦੇ ਵਿੱਚ ਬਣਨ ਵਾਲੀਆਂ ਨੇ ਟਿੱਕੀਆਂ। ਤੇ ਲੋਕੇਸ਼ਨ ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਕਿਤਾਬ ਬਾਜ਼ਾਰ ਦੇ ਅੰਦਰ ਆਉਂਦੇ ਹੋ ਲੁਧਿਆਣਾ ਦੇ ਵਿੱਚ, ਤਾਂ ਚਾਰ ਖੰਭਿਆਂ ਦੇ ਕੋਲ ਬਿਲਕੁਲ ਪਾਰਕਿੰਗ ਦੇ ਸਾਹਮਣੇ ਇਹ ਇਹਨਾਂ ਦੀ ਛੋਟੀ ਜੀ ਰੇਹੜੀ ਲੱਗੀ ਹੁੰਦੀ ਆ। ਉੱਥੇ ਆ ਕੇ ਜਿਹੜਾ ਤੁਸੀਂ ਇਹ ਟਿੱਕੀ ਦਾ ਮਜ਼ਾ ਲੈ ਸਕਦੇ ਹੋ। ਤੇ ਕਮੈਂਟ 'ਚ ਜਾਣਕਾਰੀ ਸਾਡੇ ਨਾਲ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ ਵੀ ਜਿਹੜਾ ਇਹ ਵੀਡੀਓ ਹੁੰਦੀ ਆ ਤਾਂ ਉਹਦਾ ਜਿਹੜਾ। ਤੇ ਲਓ ਜੀ, ਐਡਰੈਸ ਤੁਹਾਨੂੰ ਦੱਸ ਹੀ ਦਿੱਤਾ ਕਿ ਕਿਤਾਬ ਮਾਰਕੀਟ ਦੇ ਵਿੱਚ ਤੁਹਾਨੂੰ ਇਹ ਟਿੱਕੀਆਂ ਮਿਲਣ ਵਾਲੀਆਂ, ਦੇਸੀ ਘਿਓ ਵਾਲੀਆਂ ਟਿੱਕੀਆਂ। ਤੋਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਸਾਨੂੰ ਦਿਓ ਇਜਾਜ਼ਤ, ਖੁਸ਼ ਰਹੋ, ਆਬਾਦ ਰਹੋ।